ਕਿਵੇਂ ਦੇਖਦੇ ਹੋ ਹੁਣ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਮਾਹੌਲ ਬਣਿਆ ਹੋਇਆ ਹੈ, ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਦੀ ਬਹੁਤ ਉਡੀਕ ਕਰ ਰਹੇ ਸੀਗੇ ਜਲੰਧਰ ਵਾਸੀ, ਖਾਸ ਕਰ ਕਿਉਂਕਿ ਜਲੰਧਰ ਦੇ ਜੋ ਇਸ ਵਕਤ ਲਗਾਤਾਰ ਹਾਲਾਤ ਨੇ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਐਂਡ ਜਦੋਂ ਆਮ ਆਦਮੀ ਪਾਰਟੀ ਨੇ ਵਾਅਦਾ ਵੀ ਕੀਤਾ ਸੀ ਕਿ ਜੇਕਰ ਅਸੀਂ ਜਿੱਤਦੇ ਹਾਂ ਬਾਈ ਇਲੈਕਸ਼ਨ ਤਾਂ ਕਾਫੀ ਕੰਮ ਹੋਣੇ ਨੇ, ਤੇ ਲੋਕ ਕਾਫੀ ਨਾਰਾਜ਼ ਵੀ ਨਜ਼ਰ ਆ ਰਹੇ ਨੇ ਵੈਸਟ ਦੇ ਵਿੱਚ।
ਬਹੁਤ ਨਹੀਂ, ਦੇਖੋ, ਜੇ ਲੋਕ ਨਾਰਾਜ਼ ਹੁੰਦੇ ਤੇ ਅੱਜ ਆ ਹੁਣੇ ਤੇਤੀ ਨੰਬਰ ਵਾਰਡ ਦੇ ਵਿੱਚੋਂ ਕਾਂਗਰਸ ਦੇ ਉਮੀਦਵਾਰ ਛੱਡ ਕੇ ਸਾਡੇ ਸ਼ਾਮਲ ਹੋ ਰਹੇ ਨੇ, ਬਾਹਠ ਨੰਬਰ ਦੇ ਬੀਜੇਪੀ ਦੇ ਉਮੀਦਵਾਰ ਜਿਹੜੇ ਉਹ ਛੱਡ ਕੇ ਸ਼ਾਮਲ ਹੋ ਰਹੇ ਨੇ। ਦੀਵਾਲੀ ਵਰਗਾ, ਵਿਆਹ ਵਰਗਾ ਮਾਹੌਲ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਔਰ ਲੀਡਰ ਨੇ, ਉਹਨਾਂ ਦੇ ਘਰਾਂ ਦੇ ਵਿੱਚ ਲੋਕਾਂ ਨੇ ਆਪ ਹੀ ਬਣਾਇਆ ਹੋਇਆ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਕਮਿਟਮੈਂਟ ਨੂੰ ਜਲੰਧਰ ਔਰ ਪੰਜਾਬ ਦੇ ਲੋਕ ਜਾਣਦੇ ਨੇ। ਉਹਨਾਂ ਨੂੰ ਪਤਾ ਹੈ ਕਿ ਜਦੋਂ ਇੱਕ ਵਾਰੀ ਮੈਜੋਰਿਟੀ ਦੇ ਨਾਲ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਸੰਭਾਲ ਦਿੱਤੀ ਤੇ ਫਿਰ ਲੋਕਾਂ ਦਾ ਕੰਮ ਖਤਮ ਤੇ ਸਾਡਾ ਕੰਮ ਸ਼ੁਰੂ ਡਿਵੈਲਪਮੈਂਟ ਦਾ। ਪੰਜ ਗਰੰਟੀਆਂ ਅੱਜ ਦਿੱਤੀਆਂ ਨੇ ਤੇ ਪੰਜੇ ਨੇ ਜਿਹੜੀਆਂ ਉਹ ਲਿਮਿਟਿਡ ਟਾਈਮ ਫਰੇਮ ਦੇ ਵਿੱਚ ਅਸੀਂ ਪੂਰੀਆਂ ਕਰਕੇ ਦੇਵਾਂਗੇ।
ਅੱਛਾ, ਲਗਾਤਾਰ ਜਿਸ ਤਰੀਕੇ ਦੇ ਨਾਲ ਵਾਅਦੇ ਹੋਏ ਸੀਗੇ ਪਹਿਲਾਂ ਵੀ ਤੇ ਹੁਣ ਵੀ ਹੋ ਰਹੇ ਨੇ, ਇਹ ਕਿੰਨੀ ਦੇਰ ਤੱਕ ਪੂਰੇ ਹੋਣਗੇ? ਇਹ
ਪੰਜ ਸਾਲ ਦੀ ਟਰਮ ਹੁੰਦੀ ਹੈ ਜੀ ਕਾਰਪੋਰੇਸ਼ਨ ਦੀ, ਪਰ ਸਾਡੀ ਕੋਸ਼ਿਸ਼ ਹੋਊਗੀ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪੰਜੇ ਗਰੰਟੀਆਂ ਪੂਰੀਆਂ ਕਰ ਦਈਏ।
ਹੂੰ ਹੂੰ ਅੱਛਾ, ਇੱਕ ਪਾਸੇ ਕਿਸਾਨ ਜਿਹੜੇ ਨੇ ਉਹ ਲਗਾਤਾਰ ਬੈਠੇ ਹੋਏ ਨੇ, ਦੂਜੇ ਪਾਸੇ ਜਿਹੜਾ ਹੈਗਾ ਮਰਨ ਵਰਤ ਦੇ ਉੱਪਰ ਵੀ ਬੈਠੇ ਹੋਏ ਨੇ, ਲਗਾਤਾਰ ਜੋ ਹਾਲਾਤ ਬਣ ਰਹੇ ਨੇ ਉਸ ਚੀਜ਼ ਨੂੰ।
ਪੰਜਾਬ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਕਿਸਾਨ ਭਾਈਆਂ ਦੇ ਨਾਲ ਹੈ। ਪਹਿਲਾਂ ਵੀ ਵਕੀਲ ਬਣ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੇਂਦਰ ਸਰਕਾਰ ਅੰਨੀ ਗੂੰਗੀ ਬੋਲੀ ਬਣ ਕੇ ਬੈਠੀ ਹੈ। ਅਸੀਂ ਕਿਸਾਨ ਭਾਈਆਂ ਦੇ ਨਾਲ ਆ।
ਅੱਛਾ, ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਹੋਰੀ ਲਗਾਤਾਰ, ਕਿਉਂਕਿ ਕਿਸਾਨਾਂ ਦਾ ਮੁੱਦਾ ਹੈ, ਰਵਨੀਤ ਬਿੱਟੂ ਹੋਰੀ ਜਿਸ ਤਰੀਕੇ ਦੇ ਨਾਲ ਲਗਾਤਾਰ ਬਿਆਨਬਾਜ਼ੀਆਂ ਕਰ ਰਹੇ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਹੁਣ ਚੀਜ਼ਾਂ ਹੋਈਆਂ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਐਂਡ ਰਵਨੀਤ ਬਿੱਟੂ ਹੋਰੀ ਜੋ ਕਰ ਰਹੇ ਨੇ।
ਬਿੱਟੂ ਜੀ ਦਾ ਬਿੱਟੂ ਜਦੋਂ ਕਾਂਗਰਸ ਸੀਗੇ ਉਦੋਂ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਨੇ। ਐ ਗਿਰਗਿਟ ਵਾਂਗੂ ਰੰਗ ਬਦਲਣਾ ਮੈਂ ਤਾਂ ਦੇਖੀ ਨਹੀਂ ਹੈ ਕਦੇ ਕੋਈ। ਸੋ ਇਹ ਅਨਫੋਰਚੂਨੇਟ ਹੈ, ਉਹਨਾਂ ਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਬੀਜੇਪੀ ਦੀ ਬੋਲੀ ਬੋਲਣੀ ਚਾਹੀਦੀ ਹੈ।
ਹੂੰ ਠੀਕ ਹੈ, ਸ਼ੁਕਰੀਆ। ਤਾਂ ਅਮਨ ਅਰੋੜਾ ਨੇ ਜਿਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਕਿਸਾਨ ਦਿੱਲੀ ਬਾਰਡਰ ਦੇ ਉੱਪਰ ਜਿਹੜੇ ਨੇ ਉਹ ਪਹੁੰਚ ਰਹੇ ਨੇ, ਜਾਂ ਫਿਰ ਦੂਜੇ ਪਾਸੇ ਜੇਕਰ ਭੁੱਖ ਹੜਤਾਲ ਦੇ ਉੱਪਰ ਡੱਲੇਵਾਲ ਹੋਰੀ ਜਿਹੜੇ ਨੇ ਉਹ ਬੈਠੇ ਹੋਏ ਨੇ, ਉਸ ਦੇ ਉੱਪਰ ਕੇਂਦਰ ਨੂੰ ਜਿਹੜਾ ਹੈ ਉਹ ਲਗਾਤਾਰ ਸੋਚਣਾ ਚਾਹੀਦਾ ਹੈ। ਹਾਲਾਂਕਿ ਰਵਨੀਤ ਬਿੱਟੂ ਹੋਰਾਂ ਵੱਲੋਂ ਜੋ ਬਿਆਨ ਦਿੱਤਾ ਹੈ ਉਸ ਦੇ ਉੱਪਰ ਵੀ ਜਿਹੜਾ ਹੈ ਉਹ ਅਮਨ ਅਰੋੜਾ ਵੱਲੋਂ ਤੰਜ ਕੱਸਿਆ ਗਿਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, jalandhar.